ਸਾਵਣ ਦਾ ਮਹੀਨਾ ਚੱਲ ਰਿਹਾ ਹੈ। ਇਸ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਆ। ਜੇ ਤੁਹਾਨੂੰ ਪਤਾ ਹੋਵੇ ਨਾ ਕਿ ਇਹ ਤਿਉਹਾਰ ਕਿਉਂ ਮਨਾਇਆ ਜਾਂਦਾ ਆ, ਤਾਂ ਤੁਸੀਂ ਕਦੇ ਵੀ ਆਪਣੀ ਪਤਨੀ, ਆਪਣੀ ਬੇਟੀ, ਆਪਣੀ ਭੈਣ ਨੂੰ ਤੀਆਂ ਦੇ ਮੇਲੇ ਵਿੱਚ ਨਾ ਭੇਜੋਗੇ। ਇਹ ਪਰੰਪਰਾ ਮੁਗਲਾਂ ਦੇ ਸਮੇਂ ਵਿੱਚ ਸ਼ੁਰੂ ਹੋਈ ਸੀ। ਮੁਗਲ ਕੀ ਕਰਦੇ ਸਨ? ਸਾਵਣ ਦੇ ਮਹੀਨੇ ਵਿੱਚ ਆਉਂਦੇ ਸਨ ਤੇ ਐਤਵਾਰ ਦਾ ਦਿਨ ਮਿੱਥ ਕੇ ਐਲਾਨ ਕਰ ਦਿੰਦੇ ਸਨ ਕਿ ਕੋਈ ਵੀ ਕੁੜੀ ਜਿਹੜੀ 50 ਸਾਲ ਤੋਂ ਉਮਰ ਵਿੱਚ ਘੱਟ ਹੈ, ਆਪਣੇ ਘਰ ਦੇ ਵਿੱਚ ਨਹੀਂ ਰਹਿਣੀ ਚਾਹੀਦੀ। ਜਿਹੜੀ ਕੁੜੀ ਆਪਣੇ ਘਰ ਦੇ ਵਿੱਚ ਰਹਿ ਜਾਂਦੀ ਸੀ, ਉਹਦੇ ਨਾਲ ਤਸ਼ੱਦਦ ਕੀਤੇ ਜਾਂਦੇ ਸਨ ਤੇ ਬਾਅਦ ਵਿੱਚ ਉਸ ਨੂੰ ਮਾਰ ਦਿੱਤਾ ਜਾਂਦਾ ਸੀਗਾ। ਤੇ ਜਿਹੜੀਆਂ ਕੁੜੀਆਂ ਘਰ ਤੋਂ ਬਾਹਰ ਆ ਜਾਂਦੀਆਂ ਸੀਗੀਆਂ, ਉਹਨਾਂ ਦੇ ਸਾਰੇ ਕੱਪੜੇ ਉਤਾਰ ਕੇ ਨਸ਼ੇ ਦੀ ਹਾਲਤ ਵਿੱਚ ਉਹਨਾਂ ਦੇ ਆਲੇ ਦੁਆਲੇ ਘੇਰਾ ਬਣਾ ਕੇ ਮਜਬੂਰ ਕਰਕੇ ਉਹਨਾਂ ਨੂੰ ਨਚਾਇਆ ਜਾਂਦਾ ਸੀਗਾ। ਤੇ ਜਿਹੜੀਆਂ ਕੁੜੀਆਂ ਇਹਨਾਂ ਨੂੰ ਪਸੰਦ ਆ ਜਾਂਦੀਆਂ ਸੀ, ਉਹਨਾਂ ਨੂੰ ਆਪਣੇ ਰਾਜੇ ਬਾਦਸ਼ਾਹਾਂ ਵਾਸਤੇ ਲੈ ਜਾਂਦੇ ਸਨ ਤੇ ਇਹਨਾਂ ਨੂੰ ਬੇਗਮ ਬਣਾਉਂਦੇ ਸਨ ਤੇ ਇਹਨਾਂ ਵਾਂਗ ਨੌਕਰਾਂ ਵਾਂਗ ਪੇਸ਼ ਕਰਦੇ ਸਨ ਤੇ ਇਹਨਾਂ ਨੂੰ ਸਰੀਰਕ ਸੰਬੰਧ ਬਣਾਉਂਦੇ ਸਨ। ਤੇ ਜਦੋਂ ਮਨ ਭਰ ਜਾਂਦਾ ਸੀਗਾ, ਇਹਨਾਂ ਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦਿੰਦੇ ਸਨ। ਫਿਰ ਸਿੱਖਾਂ ਨੇ ਜੁੱਤੀ ਦੇ ਜ਼ੋਰ ਤੇ ਇਸ ਪਰੰਪਰਾ ਨੂੰ ਖਤਮ ਕੀਤਾ, ਪਰ ਅੱਜ ਇਸ ਨੂੰ ਤਿਉਹਾਰ ਦਾ ਰੂਪ ਦੇ ਕੇ ਪਿੰਡਾਂ, ਸ਼ਹਿਰਾਂ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਮਨਾਇਆ ਜਾਂਦਾ ਆ। ਚਿੱਟੀਆਂ ਕਾਲੀਆਂ ਦਾੜ੍ਹੀਆਂ ਵਾਲੇ ਉੱਥੇ ਇਦਾਂ ਬੈਠੇ ਹੁੰਦੇ ਨੇ ਜਿਵੇਂ ਬਹੁਤ ਇੱਜ਼ਤ ਵਾਲਾ ਕੰਮ ਕਰ ਰਹੇ ਹੁੰਦੇ ਨੇ, ਤੇ ਬਜ਼ੁਰਗ ਬੀਬੀਆਂ ਉੱਚੀ ਉੱਚੀ ਛਾਲਾਂ ਮਾਰ ਕੇ ਨੱਚ ਰਹੀਆਂ ਹੁੰਦੀਆਂ ਨੇ ਤੇ ਗੁਰਦੁਆਰਾ ਸਾਹਿਬ ਜਾ ਕੇ ਇਹਨਾਂ ਦੇ ਗੋਡੇ ਦੁਖ ਰਹੇ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭੈਣਾਂ ਨੂੰ ਬੀਬੀ ਸ਼ਰਨ ਕੌਰ ਜੀ ਤੇ ਮਾਈ ਭਾਗੋ ਵਰਗੇ ਬਹਾਦਰ ਬਣਾਇਆ ਆ। ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ, ਤੁਸੀਂ ਆਪਣੇ ਬੱਚਿਆਂ ਨੂੰ ਬੀਬੀ ਪਰਮਜੀਤ ਕੌਰ, ਬੀਬੀ ਉਪਕਾਰ ਕੌਰ ਵਰਗੀਆਂ ਬਹਾਦਰ ਬਣਾਉਣਾ ਆ ਜਾਂ ਫਿਰ ਨਚਾਰ।